भारत माता की जय, भारत माता की जय, वंदे।
Patiala ਦੇ ਅਨਾਰਦਾਨਾ ਚੌਂਕ ਦੇ ਵਿੱਚ ਖੜੇ ਹੋਏ ਹਾਂ, ਜਿੱਥੇ Hindu ਜਿਹੜੇ ਲੋਕ ਨੇ ਉਹ ਆਪਣਾ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਜਿਹੜਾ ਹੈਗਾ ਰੋਸ ਪ੍ਰਦਰਸ਼ਨ ਜਿਹੜਾ ਹੈਗਾ ਲਗਾ ਕਰ ਰਹੇ ਨੇ। Bangladesh ਦੇ ਵਿੱਚ ਹਿੰਦੂਆਂ ਦੇ ਉੱਪਰ ਅਤਿਆਚਾਰ ਜਿਹੜਾ ਹੈਗਾ ਉਹ ਬੰਦ ਕੀਤਾ ਜਾਵੇ। ਸਾਡੇ ਨਾਲ ਸੁਸ਼ੀਲ ਨਈਅਰ ਹੈ, ਗੱਲਬਾਤ ਕਰ ਰਹੇ ਨੇ। ਨਈਅਰ ਜੀ, ਧਰਨਾ ਪ੍ਰਦਰਸ਼ਨ ਕਿਸ ਚੀਜ਼ ਨੂੰ ਲਗਾਇਆ ਗਿਆ? ਕਿਉਂਕਿ ਇੱਕ ਪਾਸੇ ਕੋਲਕਾਤਾ ਦੇ ਵਿੱਚ ਲੜਕੀ ਨਾਲ ਇੰਨੀ ਮੰਦਭਾਗੀ ਘਟਨਾ ਆਉਂਦੀ ਹੈ ਤੇ ਉੱਥੇ ਦੂਸਰੇ ਪਾਸੇ Bangladesh ਦੇ ਵਿੱਚ ਹਿੰਦੂਆਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ ਹੈ।
ਅੱਜ ਸਥਿਤੀ ਇਹ ਹੈ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਪੂਰੇ Bangladesh ਦੇ ਵਿੱਚ Hindu ਸਿੱਖਾਂ ਦੇ ਉੱਪਰ ਜਿਹੜੇ ਪਿਛਲੇ ਦਿਨਾਂ ਤੋਂ ਅਤਿਆਚਾਰ ਹੋ ਰਿਹਾ ਹੈ, ਕਤਲੇਆਮ ਹੋ ਰਿਹਾ ਹੈ, ਉਸ ਦੇ ਰੋਸ਼ ਦੇ ਵਿੱਚ ਅੱਜ Patiala ਦੇ ਸਾਰੇ ਸਨਾਤਨੀਆਂ ਨੇ, Hindu ਸਮਾਜ ਨੇ ਇਕੱਠੇ ਹੋ ਕੇ ਅਨਾਰਦਾਨਾ ਚੌਂਕ ਦੇ ਵਿੱਚ ਅੱਜ protest ਜਿਹੜਾ ਹੈ ਰੱਖਿਆ, ਕਿਉਂਕਿ ਅਸੀਂ ਭਾਰਤ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ ਕਿ Bangladesh ਦੇ ਵਿੱਚ ਜਿਹੜੇ Hindu ਸਿੱਖਾਂ ਦਾ ਕਤਲੇਆਮ ਹੋ ਰਿਹਾ, ਉਹਨਾਂ ਦੀ ਸੁਰੱਖਿਆ ਦੀ ਯਕੀਨੀ ਬਣਾਓ, ਕਿਉਂਕਿ ਉੱਥੇ ਹਰ ਰੋਜ਼ ਕਿਸੇ ਨਾ ਕਿਸੇ ਮੰਦਰ ਨੂੰ ਤੋੜਿਆ ਜਾ ਰਿਹਾ ਹੈ, ਮੂਰਤੀਆਂ ਖੰਡਿਤ ਕੀਤੀਆਂ ਜਾ ਰਹੀਆਂ। ਕਿ ਅਗਰ ਭਾਰਤ ਸਰਕਾਰ ਚਾਹੇ ਤਾਂ ਉੱਥੇ ਦੀ ਸਰਕਾਰ ਦੇ ਉੱਪਰ ਦਬਾਅ ਬਣਾ ਕੇ ਉੱਥੇ ਦੇ ਮੰਦਰ ਜਿਹੜੇ ਹੈ ਉਹ ਸੁਰੱਖਿਅਤ ਕੀਤੇ ਜਾ ਸਕਦੇ ਹੈ।
ਤੁਸੀਂ ਦੇਖਿਆ ਕਿ ਭਾਰਤ ਸਰਕਾਰ ਨੂੰ ਜਿਹੜੇ ਹੈਗੇ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹ ਹੋਰ ਵੀ ਸਾਡੇ ਨਾਲ ਹਿੰਦੂਆਂ ਦੇ ਉੱਪਰ ਅਤਿਆਚਾਰ ਹੋ ਰਿਹਾ ਲਗਾਤਾਰ ਹੀ, ਜਿਹੜੇ ਹੈਗੇ ਹਰ ਜਗ੍ਹਾ ਤੇ ਹੋ ਰਿਹਾ, ਹੁਣ Bangladesh ਦੇ ਵਿੱਚ ਸਭ ਤੋਂ ਜ਼ਿਆਦਾ ਹੋ ਰਿਹਾ, ਉਹਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਦੇਖੋ, ਜਿਵੇਂ ਤੁਸੀਂ ਵੀ ਦੱਸਿਆ, ਸਾਰੇ ਦੱਸ ਰਹੇ ਨੇ ਕਿ ਪੂਰੇ ਵਰਲਡ ਦੇ ਅੰਦਰ ਹੀ ਹਿੰਦੂਆਂ ਦੇ ਉੱਤੇ ਅਤਿਆਚਾਰ ਹੋ ਰਿਹਾ ਹੈ, ਕਿਉਂਕਿ ਅੱਜ ਪੂਰੇ ਵਰਲਡ ਦੇ ਅੰਦਰ Hindu ਅਤੇ ਸਿੱਖ ਰਲ ਕੇ ਮਾਨਵਤਾ ਦੇ ਭਲਾਈ ਦੇ ਲਈ ਕੰਮ ਕਰਨ ਵਾਲੀ ਲੋਕ ਇਹ ਉੱਥੇ ਪੂਰੀ ਮਾਨਵਤਾ ਦਾ ਕੰਮ ਕਰਦੇ ਨੇ, ਜਿੱਥੇ ਜ਼ਰੂਰਤ ਹੁੰਦੀ ਹੈ ਉੱਥੇ ਪਹੁੰਚ ਜਾਂਦੇ ਨੇ। ਲੇਕਿਨ ਕੁਝ ਲੋਕਾਂ ਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ। ਉਹਨਾਂ ਦਾ ਮਤਲਬ ਸਿਰਫ ਹੁੰਦਾ ਹੈ ਕਿ ਜੇ ਕਿਤੇ ਨਾ ਕਿਤੇ ਕੋਈ ਗੜਬੜ ਹੋਏਗੀ ਤਾਂ ਸਾਡਾ ਵਪਾਰ ਵਧੇਗਾ, ਤਾਂ ਜੋ ਉਹ ਆਪਣਾ ਵਪਾਰ ਕਰਨਗੇ। ਲੇਕਿਨ ਸਾਨੂੰ ਜੋ ਸਾਡੇ ਗੁਰੂਆਂ ਨੇ, ਸਾਡੇ ਦੇਵਤਿਆਂ ਨੇ ਸਿਖਾਇਆ ਕਿ ਹਿੰਸਾ ਪਰਮੋ ਧਰਮ, ਅਸੀਂ ਉਸ ਦੇ ਉੱਤੇ ਚੱਲਣ ਵਾਲੇ ਹਾਂ। ਅਸੀਂ ਪੂਰੀ ਦੁਨੀਆ ਨੂੰ ਆਪਣੇ ਨਾਲ ਲਾ ਕੇ ਉਹਨੂੰ ਮਾਨਵਤਾ ਦੇ ਰਾਹ ਦੇ ਉੱਤੇ ਤੋਰਨ ਵਾਲੇ ਹਾਂ। ਲੇਕਿਨ ਕੁਝ ਲੋਕਾਂ ਨੂੰ ਇਹ ਨਹੀਂ ਚਾਹੁੰਦੇ ਹੈਗੇ। ਉਹ ਇਸ ਕਰਕੇ ਵਾਰ-ਵਾਰ ਕੁਝ ਜੋਰਜ ਸੋਰਸ ਵਰਗੇ ਜਿਹੜੇ ਲੋਕ ਨੇ, ਜਿਨ੍ਹਾਂ ਦਾ ਕੰਮ ਹੀ ਇਹੀ ਹੈ ਕਿ ਇਕੱਲਾ ਹਿੰਦੁਸਤਾਨ ਨਹੀਂ, ਪੂਰੇ ਵਰਲਡ ਦੇ ਵਿੱਚੋਂ ਕਹਿੰਦਾ ਕਿ ਮੇਰਾ ਇੱਕ ਛੱਤਰ ਰਾਜ ਚੱਲੇ, ਉਸ ਦੇ ਲਈ ਉਹ ਵਾਰ-ਵਾਰ ਕਿਤੇ ਨਾ ਕਿਤੇ ਕੋਈ ਨਾ ਕੋਈ ਅਜਿਹੇ ਕਾਂਡ ਜਿਹੜਾ ਹੈ ਕਰਾਉਂਦਾ ਰਹਿੰਦਾ ਹੈ। ਉਹੀ ਅੱਜ ਕਾਰਨ ਹੈ ਕਿ ਜੋਰਜ ਸੋਰਸ ਦਾ ਪੂਰਾ ਜ਼ੋਰ ਲਗਾ ਕਿ ਹਿੰਦੁਸਤਾਨ ਦੇ ਅੰਦਰ ਵੀ ਅੱਜ ਇਹ ਗੱਲਾਂ ਨਹੀਂ ਕਰਨ ਵਾਲੀਆਂ ਸੀਆਂ, ਲੇਕਿਨ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਅੱਜ ਅਗਰ ਤੁਸੀਂ ਪੱਛਮੀ ਬੰਗਾਲ ਦੇ ਅੰਦਰ, ਕੇਰਲਾ ਦੇ ਅੰਦਰ ਦੇਖੋਗੇ ਤਾਂ ਅੱਜ ਉੱਥੇ ਵੀ ਇਹੀ ਕੁਝ ਹੋ ਰਿਹਾ ਹੈ। ਲੇਕਿਨ ਸਾਡੇ ਦੇਸ਼ ਦੇ ਕੁਝ ਕੁਝ ਗਦਾਰ ਨੇਤਾ, ਮੈਂ ਉਹਨਾਂ ਨੂੰ ਸਿੱਧਾ ਸਿੱਧਾ ਕਹੂੰਗਾ ਗਦਾਰ ਨੇਤਾ, ਜਿਹੜਾ ਜੋਰਜ ਸੋਰਸ ਦੇ ਜਿਹੜੇ ਇਸ਼ਾਰੇ ਦੇ ਉੱਤੇ ਚੱਲਦੇ ਨੇ, ਉਹਨਾਂ ਨੂੰ ਅੱਜ ਕੁਝ ਨਹੀਂ ਦਿਸ ਰਿਹਾ ਹੈਗਾ। ਉਹਨਾਂ ਦਾ ਮਤਲਬ ਸਿਰਫ ਸੱਤਾ ਨੂੰ ਲੈਣਾ ਹੈ ਔਰ ਚਾਹੇ ਹਿੰਦੂਆਂ ਨੂੰ ਉਹ ਦਿਨ ਰਾਤ ਗਾਲੀ ਕੱਢਦੇ ਨੇ, ਅੱਜ ਤੱਕ ਵੀ ਉਹਨਾਂ ਨੇ ਕਦੇ ਹਿੰਦੂਆਂ ਦੀ ਸਾਰ ਨਹੀਂ ਲਈ, ਹਿੰਦੂਆਂ ਵਾਸਤੇ ਉਹਨਾਂ ਨੇ ਕੁਝ ਨਹੀਂ ਕੀਤਾ। ਲੇਕਿਨ ਜੋ ਜਾਰਜ ਸੋਰਸ ਉਹਨਾਂ ਨੂੰ ਕਹਿੰਦਾ, ਜਿਹਦੇ ਲਈ ਕੋਈ ਕਾਨੂੰਨ ਬਣਾਉਣਾ ਪੈਂਦਾ, ਉਹ ਕਾਨੂੰਨ ਬਣਾਉਂਦੇ ਨੇ। ਲੇਕਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੈਨਲਾਂ ਦੇ ਉੱਤੇ ਬਹਿ ਕੇ ਉਹ ਸਿਰਫ ਹਿੰਦੂਆਂ ਨੂੰ ਗਾਲਾਂ ਕੱਢਦੇ ਨੇ। ਕੋਈ ਵੀ ਓਪੋਜੀਸ਼ਨ ਦਾ ਨੇਤਾ ਹਜੇ ਤੱਕ Bangladesh ਦੇ ਉੱਤੇ ਤਾਂ ਕੀ ਬੋਲਣਾ ਸੀਗਾ, ਉਹ ਹਜੇ ਤੱਕ ਬੰਗਾਲ ਦੇ ਉੱਤੇ ਵੀ ਕੋਈ ਨਹੀਂ ਬੋਲਿਆ। ਜੋ ਬੰਗਾਲ ਦੇ ਉੱਤੇ ਸਾਡੀ ਇੱਕ ਬੇਟੀ ਦੇ ਨਾਲ ਰੇਪ ਹੋਇਆ, ਉਹਨੂੰ ਸਰੇਆਮ ਉੱਥੇ ਮਾਰਿਆ ਗਿਆ ਔਰ ਉਸ ਤੋਂ ਬਾਅਦ ਉੱਥੇ ਸਰੇਆਮ ਲੋਕਾਂ ਦੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ ਹੈ, ਡਾਕਟਰਾਂ ਦੇ ਉੱਤੇ ਅਤਿਆਚਾਰ ਕੀਤਾ ਜਾ ਰਿਹਾ ਹੈ, ਉਹਦਾ ਸਮਰਥਨ ਕਰਨ ਦੇ ਲਈ ਵਾਲੇ ਲੋਕਾਂ ਦੇ ਉੱਤੇ ਅਤਿਆਚਾਰ ਕਰਨ ਲਈ ਹੈ, ਉਹਨਾਂ ਦੇ ਸਪੋਰਟ ਦੇ ਉੱਤੇ ਵੀ ਕੋਈ ਨਹੀਂ ਆਇਆ। ਤਾਂ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਕਿ ਹਿੰਦੂਆਂ ਨੂੰ ਆਪਦੇ ਆਪ ਹੀ ਇਕੱਠਾ ਹੋ ਕੇ ਤੇ ਆਪਦੀ ਆਵਾਜ਼ ਉਠਾਉਣੀ ਪਏਗੀ। ਉਹ ਚਾਹੇ Hindu ਪਾਕਿਸਤਾਨ ਦੇ ਅੰਦਰ ਹੋਵੇ, Bangladesh ਦੇ ਹੋਵੇ ਜਾਂ ਪੱਛਮੀ ਬੰਗਾਲ ਦੇ ਅੰਦਰ ਹੋਵੇ, ਤਾਂ ਜੋ ਸਾਡੀ ਸਰਕਾਰ ਜਾਗੇ ਔਰ ਹਿੰਦੂਆਂ ਦੀ ਰੱਖਿਆ ਕਰਕੇ ਹਿੰਦੂਆਂ ਦੇ ਹੱਕ ਦੇ ਵਿੱਚ ਕੋਈ ਕਾਨੂੰਨ ਬਣਾ ਕੇ ਉੱਥੇ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦੇ ਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਸੋ ਤੁਸੀਂ ਦੇਖਿਆ ਕਿ Hindu ਦੇ ਉੱਪਰ ਅਤਿਆਚਾਰ ਕਰਿਆ ਜਾ ਰਿਹਾ ਹੈਗਾ। ਅ, ਇੱਕ ਪਾਸੇ ਕੋਲਕਾਤਾ ਦੇ ਵਿੱਚ ਇੱਕ ਬੇਟੀ ਦੇ ਨਾਲ ਰੇਪ ਹੋ ਜਾਂਦਾ ਤੇ ਦੂਜੇ ਪਾਸੇ Bangladesh ਦੇ ਵਿੱਚ ਏਡੀ ਵੱਡੀ ਘਟਨਾ ਹੋ ਰਹੀ ਹੈ ਕਿ Hindu ਮੰਦਰਾਂ ਨੂੰ ਢਾਇਆ ਜਾ ਰਿਹਾ ਹੈਗਾ। ਕੇਂਦਰ ਸਰਕਾਰ ਕਿਉਂ ਨਹੀਂ ਇੰਟਰਫੇਅਰ ਕਰ ਰਹੀ ਇਹਦੇ ਵਿੱਚ?
ਬਿਲਕੁਲ, ਜਿਹੜਾ ਹੈਗਾ ਸਾਰੇ ਪਾਸੇ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਕੋਈ ਨਾ ਕੋਈ ਜਿਹੜੀ ਇਹ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਜਿਹੜਾ ਸਾਰਾ ਕਾਰਿਆ ਕੀਤਾ ਜਾ ਰਿਹਾ ਹੈ, ਚਾਹੇ ਇਹਦੇ ਵਿੱਚ ਫੋਰਨ ਦੀ ਪਾਵਰਾਂ ਲੱਗੀਆਂ ਹੋਈਆਂ, ਚਾਹੇ ਇਹਦੇ ਵਿੱਚ ਹਿੰਦੁਸਤਾਨ ਦੇ ਲੋਕ ਮਿਲ ਕੇ ਇਹ ਕੰਮ ਕਰ ਰਹੇ ਨੇ। ਪਰ ਮੈਂ ਸਭ ਨੂੰ ਦੱਸ ਦੇਣਾ ਚਾਹਨਾ ਕਿ Hindu ਕਿਸ ਤੋਂ ਡਰਨ ਵਾਲਾ ਨਹੀਂ ਹੈ। ਅੱਜ ਤੁਸੀਂ ਦੇਖੋ, ਇੱਕ ਕੋਲ ਤੇ ਸਮੂਹ Hindu ਸੰਗਠਨ ਉਰੇ ਪਟਿਆਲੇ ਦੇ ਇਕੱਠੇ ਹੋਏ ਨੇ। ਬਾਰ-ਬਾਰ ਤੁਸੀਂ ਦੇਖੋ, ਕੱਲ ਖੰਨਾ ਦੇ ਵਿੱਚ ਭੋਲੇਨਾਥ ਦਾ ਜਿਹੜਾ ਸ਼ਿਵਲਿੰਗ ਹੈ, ਉਹਦੀ ਬੇਅਦਬੀ ਕਰੀ ਗਈ। ਹਜੇ ਤੱਕ ਜਿਹੜੇ ਉਹਦੇ ਕਾਤਲ ਹੈ, ਉਹ ਫੜੇ ਨਹੀਂ ਗਏ। ਸ਼ਿਵਜੀ ਦੀ ਬੇਅਦਬੀ ਹੋ ਰਹੀ ਹੈ, ਕਦੀ ਕੋਈ ਮਰ ਰਿਹਾ, ਕਦੀ ਕੁਝ ਹੋ ਰਿਹਾ। ਹੁਣੇ ਤੁਸੀਂ ਦੇਖੋ, ਪਹਿਲਾਂ ਸਾਲ ਪਹਿਲਾਂ ਇੱਕ ਬੰਦਾ ਕਿਤਾਬ ਲਿਖਦਾ ਹੈ ਰਮਾਇਣ ਦੇ ਬਾਰੇ, ਰਮਾਇਣ ਦੀ ਬੇਅਦਬੀ ਕਰਦਾ ਹੈ, ਉਸ ਵਾਸਤੇ ਭੁੱਖ ਹੜਤਾਲ ਕਰਕੇ ਉਹਨੂੰ ਜੇਲ੍ਹ ਦੇ ਅੰਦਰ ਭੇਜਣਾ ਪੈਂਦਾ ਹੈ। ਹਿੰਦੂਆਂ ਦਾ ਜਿਹੜਾ ਅਤਿਆਚਾਰ ਹੈ, ਵੱਧਦਾ ਜਾ ਰਿਹਾ ਹੈ, ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ Hindu ਹਿੰਸਕ ਨਹੀਂ ਹੈ, ਉਹ ਆਪਣੀ ਮੰਗ ਜਿਹੜੀ ਹੈਗੇ ਪਿਆਰ ਨਾਲ ਮਨਾਉਂਦਾ ਹੈ। ਪਰ ਅਸੀਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਆ ਕਿ ਜਿਹੜੀ Hindu ਧਰਮ ਦੀ ਬੇਅਦਬੀ ਪੰਜਾਬ ਦੇ ਵਿੱਚ ਕਿਤੇ ਵੀ ਹੋ ਰਹੀ ਹੈ, ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ। ਖੰਨੇ ਦੇ ਵਿੱਚ ਜਿਹੜੀ ਕਿ ਬੇਅਦਬੀ ਹੋਈ ਹੈ, ਜੇ ਉਹ ਕਾਤਲ ਨਹੀਂ ਫੜੇ ਜਾਂਦੇ, ਇਸ ਤੋਂ ਵੀ ਵੱਡਾ ਪ੍ਰਦਰਸ਼ਨ patiala ਬੰਦ ਕਰਕੇ ਕੀਤਾ ਜਾਊਗਾ।
ਸੋ ਤੁਸੀਂ ਦੇਖਿਆ ਕਿ ਖੰਨੇ ਦੇ ਵਿੱਚ ਵੀ ਜਿਹੜੀ ਬੇਅਦਬੀ ਹੈ, ਉਸ ਨੂੰ ਵੀ ਲੈ ਕੇ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ Bangladesh ਦੇ ਵਿੱਚ ਜਿਹੜਾ ਹੈਗਾ ਉਹ ਪ- ਉਸ ਨੂੰ ਵੀ ਲੈ ਕੇ ਜਿਹੜਾ ਹੈਗਾ ਵੱਡਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੱਡੀ ਮਾਤਰਾ ਦੇ ਵਿੱਚ ਤੁਸੀਂ ਦੇਖਿਓ ਬੈਨਰ ਲੈ ਕੇ, ਚਾਹੇ ਔਰਤਾਂ ਹੋਣ, ਚਾਹੇ ਨੌਜਵਾਨ ਹੋਣ, ਬਜ਼ੁਰਗ ਹੋਣ, ਸਾਰੇ ਲਿ- ਜਿਹੜੇ ਹੈਗੇ ਆਪਣੇ ਹੱਥਾਂ ਦੇ ਵਿੱਚ ਬੈਨਰ ਲੈ ਕੇ ਜਿਹੜੇ ਕਿ ਲੈ ਕੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਸਾਡੇ ਨਾਲ ਹਰੀ ਸਿੰਗਲਾ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਹਰੀ ਜੀ, ਕੀ ਕੀ ਲੱਗਦਾ ਕਿ ਕੇਂਦਰ ਸਰਕਾਰ ਨੂੰ ਇਹਦੇ ਵਿੱਚ ਇੰਟਰਫੇਅਰ ਕਰਨਾ ਚਾਹੀਦਾ ਹੈ, ਅ, Bangladesh ਦੇ ਵਿੱਚ ਜੋ ਘਟਨਾ ਹੋ ਰਹੀ ਹੈ?
Bangladesh ਵਾਸੀਆਂ ਨੂੰ ਮੈਂ ਪੁੱਛਣਾ ਚਾਹਨਾ ਕਿ ਸ਼ੇਖ ਹਸੀਨਾ Hindu ਸੀ? ਹਿੰਦੂਆਂ ਦਾ ਕੀ ਕਸੂਰ ਸੀਗਾ ਉੱਥੇ? ਹਿੰਦੂਆਂ ਤੇ ਹਮਲਾ ਕਿਉਂ ਕੀਤਾ ਗਿਆ? ਕੀ ਉੱਥੇ ਸ਼ੇਖ ਹਸੀਨਾ ਦਾ ਤਖਤਾ ਪਲਟ ਹੋਇਆ, ਉਸ ਦੇ ਵਿੱਚ Hindu ਦਾ ਕੀ ਰੋਲ ਸੀਗਾ? ਹਿੰਦੂਆਂ ਦਾ ਕਤਲੇਆਮ ਕਿਉਂ ਹੋਇਆ? ਸਾਡੇ ਕੇਂਦਰ ਸਰਕਾਰ ਨੂੰ ਬਿਲਕੁਲ ਕਹਿੰਦਾ ਬਦਲਾ ਲੈਣਾ ਚਾਹੀਦਾ, ਕਹਿੰਦਾ ਉੱਥੇ ਹੋਏ ਹਿੰਦੂਆਂ ਦੇ ਕਤਲੇਆਮ ਦਾ ਬਦਲਾ ਲੈਣਾ ਚਾਹੀਦਾ ਕਿ Hindu ਕਿਉਂ ਮਾਰੇ ਗਏ। ਕਸੂਰ ਕੋਈ ਕਰੇ, ਸਜ਼ਾ Hindu ਭੁਗਤੇ। ਹਰ ਜਗ੍ਹਾ ਦੇ ਉੱਪਰ ਇਹੀ ਹੁੰਦਾ, ਇਹ ਹੁਣ ਨਹੀਂ ਚੱਲੇਗਾ। ਅਸੀਂ ਆਪਣੀ ਰੱਖਿਆ ਆਪ ਕਰਾਂਗੇ। Hindu ਜਦੋਂ ਉੱਥੇ ਜਾਗਿਆ, ਇਕੱਠਾ ਹੋਇਆ, ਫਿਰ ਸਾਰੇ ਭੱਜੇ। ਕਿ ਇਹ ਇੱਕ ਮੈਸੇਜ ਹੈ ਸਮੂਹ ਵਰਲਡ ਦੇ ਹਿੰਦੂਆਂ ਦੇ ਲਈ ਕਿ Hindu ਕਿ Hindu ਇਕੱਠੇ ਹੋ ਕੇ ਰਹਿਣ। ਅਗਰ ਇਕੱਲੇ ਇਕੱਲੇ ਰਹੋਗੇ ਤਾਂ ਬਿਨਾਂ ਕਸੂਰ ਤੋਂ ਕਸੂਰ ਕੋਈ ਹੋਰ ਕਰੇਗਾ, ਕਤਲੇਆਮ ਹਿੰਦੂਆਂ ਦਾ ਹੋਏਗਾ। ਇਸ ਲਈ ਹਿੰਦੂਆਂ ਨੂੰ ਇਕੱਠਾ ਹੋਣਾ ਪਏਗਾ। ਇਹੀ ਮੇਰੇ ਕਿ ਮੋਦੀ ਸਾਹਿਬ ਨੂੰ ਚਾਹੀਦਾ ਕਿ ਉੱਥੇ ਹੋਏ ਹਿੰਦੂਆਂ ਦੇ ਕਤਲੇਆਮ ਦਾ ਬਦਲਾ Bangladesh ਦੀ ਨਵੀਂ ਬਣੀ ਸਰਕਾਰ ਤੋਂ ਮੋਦੀ ਸਾਹਿਬ ਲੈਣ।
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਨਾਲ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਰਿਹਾ ਹੈ ਕਿ ਉਹ ਹੱਥਾਂ ਦੇ ਵਿੱਚ ਜਿਹੜੇ ਹੈਗੇ ਗੱਦੇ ਨੇ ਤੇ ਤ੍ਰਿਸ਼ੂਲ ਫੜ ਕੇ ਜਿਹੜੇ ਹੈਗੇ ਨੇ ਉਹ ਪ੍ਰਦਰਸ਼ਨ ਕਰਦੇ ਹੋਏ ਨੇ। ਮੈਂ ਤਸਵੀਰ ਤੁਹਾਨੂੰ ਵਿਖਾ ਦਿੰਦਾ ਪਹਿਲੇ, ਜਿਹੜਾ ਹੱਥਾਂ ਦੇ ਵਿੱਚ ਲੋਕ ਜਿਹੜੇ Hindu ਨੇ ਤਾਂ ਗ- ਗ- ਗੱਦੇ ਫੜੇ ਹੋਏ ਨੇ। ਤਸਵੀਰ ਤੁਸੀਂ ਦੇਖ ਰਹੇ ਹੋ, ਗੱਦੇ ਫੜ ਕੇ ਜਿਹੜਾ ਕਿ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਹੜੇ ਹੈਗੇ ਨੌਜਵਾਨ ਹੋਣ, ਚਾਹੇ ਕੋਈ ਲੜਕੀਆਂ ਹੋਣ, ਸਾਰੇ ਸਾਰੇ ਜਿਹੜੇ ਹੈਗੇ ਇੱਥੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਂ, ਇਹਨਾਂ ਦਾ ਕਹਿਣਾ ਕਿ ਕੇਂਦਰ ਸਰਕਾਰ ਇਹਦੇ ਵਿੱਚ Bangladesh ਦੀ ਜਿਹੜੀ ਘਟਨਾ ਹੋ ਰਹੀ ਹੈ, ਉਹਦੇ ਵਿੱਚ ਇੰਟਰਫੇਅਰ ਕਰਨ। patiala ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।